ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਡੀਜੀਪੀ ਗੌਰਵ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਐਸਐਸਪੀ ਪ੍ਰਿਗਿਆ ਜੈਨ ਫਰੀਦਕੋਟ ਦੀਆਂ ਹਦਾਇਤਾਂ ਦੇ ਅਨੁਸਾਰ ਡੀਐਸਪੀ ਸ਼ਮਸ਼ੇਰ ਸਿੰਘ ਦੀ ਅਯੋਗ ਅਗਵਾਈ ਵਿੱਚ ਚੌਵੀ ਘੰਟਿਆਂ ਵਿੱਚ ਨਸ਼ਾ ਤਸਕਰੀ ਨੂੰ ਕਾਬੂ ਕਰਕੇ ਕੀਤਾ ਕਾਬੂ ਅਤੇ ਉਸ ਤੋਂ ਹੈਰੋਇਨ ਬਰਾਮਦ ਕੀਤੀ ਗਈ ਹੈ। K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਲਗਾਤਾਰ ਅਸੀਂ ਅ, ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਕਰਦੇ ਹਾਂ ਤੇ ਡੇਲੀ ਇਸ ਚੇਨ ਨੂੰ ਬ੍ਰੇਕ ਕਰਦੇ ਆ ਰਹੇ ਹਾਂ। ਅ, ਇਸੇ ਦੌਰਾਨ ਹੀ ਅ, ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਉਸ ਟਾਈਮ ਪਿਛਲੇ ਚੌਵੀ ਘੰਟਿਆਂ ਦੌਰਾਨ ਬਹੁਤ ਵੱਡੀ ਕਾਮਯਾਬੀ ਅ, ਪ੍ਰਾਪਤ ਹੋਈ, ਜਿਸ ਵਿੱਚ ਇੱਕ ਮੁਕੱਦਮਾ ਨੰਬਰ ਹੀ ਇੱਕ ਸੌ ਸਤਾਈ ਥਾਣਾ ਸਿਟੀ ਅ, ਫਰੀਦਕੋਟ ਵਿਖੇ ਦਰਜ ਕੀਤਾ ਹੈ, ਜਿਸ ਵਿੱਚ ਇੱਕ ਦੋਸ਼ੀ ਅ, ਦੀਪਕ ਉਰਫ ਬਿੱਲੂ, ਜੋ ਜੋ ਹਰਗੋਬਿੰਦਪੁਰਾ ਬਸਤੀ ਫਰੀਦਕੋਟ ਦਾ ਰਹਿਣ ਵਾਲਾ ਸੀ, ਇਸ ਤੋਂ ਦੋ ਸੌ ਅਠਾਹਠ ਗ੍ਰਾਮ ਅ, ਹੈਰੋਇਨ ਬਰਾਮਦ ਹੋਈ ਹੈ। ਇਹ ਇੱਕ ਆਪਾਂ ਅ, ਇਸ ਤੋਂ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਅ, ਐਨ- ਨਸ਼ੇ ਦੇ ਐਨਡੀਪੀਐਸ ਐਕਟ ਦੇ ਦਰਜ ਸੀ ਤੇ ਕਾਫੀ ਟਾਈਮ ਤੋਂ ਅਸੀਂ ਇਹਨੂੰ ਭਾਲ ਕਰ ਰਹੇ ਸੀ ਬਈ ਅ, ਇਹ ਫਰੀਦਕੋਟ ਦੀ ਇੱਕ ਕਹਾਂਗੇ ਵੱਡੀ ਪ੍ਰਾਪਤੀ, ਕਿਉਂਕਿ ਇਹਨੂੰ ਇਹ ਇਹ ਜਿਹੜੇ ਦੋ ਇਸ ਤਰ੍ਹਾਂ ਦੀ ਅ, ਜਿਹੜੀ ਰਿਕਵਰੀ ਹੁੰਦੀ ਹੈ, ਇਹਨੂੰ ਬਿਗ ਫਿਸ਼ ਕਹੀ ਜਾ ਸਕਦੇ ਆ, ਕਹਿ ਸਕਦੇ ਹਾਂ ਵੀ ਇੱਕ ਅ, ਚੰਗਾ ਸਮਗਲਰ ਸੀ ਤੇ ਅ, ਜਿਹਦੇ ਤੋਂ ਅਸੀਂ ਦੋ ਸੌ ਅਠਾਹਠ ਗ੍ਰਾਮ ਹੈਰੋਇਨ ਡੀਐਸਪੀ ਸ਼੍ਰੀ ਸ਼ਮਸ਼ੇਰ ਸਿੰਘ ਦੀ ਅਗਵਾਈ ਵਿੱਚ ਬਰਾਮਦ ਕਰਵਾਈ ਹੈ।
ਸਰ, ਫੇਕ ਕਰੰਸੀ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਰਾਮਦ।
ਹਾਂ, ਇਸ ਤੋਂ ਅ, ਇੱਕ ਅ, ਭਾਰਤੀ ਕਰੰਸੀ ਬਵੰਜਾ ਹਜ਼ਾਰ ਰੁਪਈਏ ਵੀ ਬਰਾਮਦ ਕੀਤੇ ਨੇ, ਜਿਹੜੀ ਜਾਅਲੀ ਕਰੰਸੀ ਇਹਨੇ ਅ, ਇਸ ਤੋਂ ਮਿਲੀ ਮੌਕੇ ਤੇ।
ਗ੍ਰਿਫਤਾਰੀ ਕਿੱਦਾਂ ਹੋਈ ਹੈ ਜੀ ਇਸ ਦੀ?
ਇਹ ਇਸ ਤੋਂ ਇਸ ਸੀਏ ਟੀਮ ਨੇ ਇੱਕ ਨਾਕਾ ਲਾਇਆ ਸੀ, ਨਾਕੇ ਦੌਰਾਨ ਜਿਹੜਾ ਇਹ- ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੌਰਾਨ ਬਈ ਇਸ ਤੋਂ ਜਿਹੜੀ
ਪਿਛਲੇ ਦਿਨ ਜਿਹੜੇ ਦੋ ਤਸਕਰ ਫੜੇ ਗਏ ਸੀ, ਉਹਨਾਂ ਨਾਲ ਕੋਈ ਲਿੰਕ ਹੈਗਾ ਇਹਨਾਂ ਦਾ ਕੋਈ, ਜਿਹੜਾ ਪਿਛਲੇ ਦਿਨ ਦੋ ਫੜੇ ਗਏ ਸੀਗੇ?
ਨਹੀਂ, ਉਹ ਜਿਹੜੇ ਇਸ ਤੋਂ ਪਹਿਲਾਂ ਵੀ ਸਾਡੇ ਜਿਹੜੇ ਅ, ਲਗਾਤਾਰ ਹੀ ਅਸੀਂ ਤਾਂ ਡੇਲੀ ਕੋਈ ਨਾ ਕੋਈ ਕਾਰ ਕਾਰਵਾਈ ਕਰਦੇ ਹਾਂ। ਇਹ ਹੁਣ ਇਹਨੂੰ ਅਸੀਂ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਜਿਹੜੀ ਇਹ ਇੰਨੀ ਵੱਡੀ ਮਾਤਰਾ ਵਿੱਚ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਇਹ ਇਹਦਾ ਸਪਲਾਈ ਕਰਨ ਦਾ ਕੀ ਕਿ- ਕਿਸ ਤਰੀਕੇ ਨਾਲ ਸਪਲਾਈ ਕਰਦਾ ਸੀ, ਕੀ ਫਰੀਦਕੋਟ ਜ਼ਿਲ੍ਹੇ ਵਿੱਚ ਵੀ ਸਪਲਾਈ ਕਰਦਾ ਸੀ ਜਾਂ ਅ, ਇਸ ਤੋਂ ਬਾਹਰ ਵੀ ਇਹ ਸਪਲਾਈ ਕਰਦਾ ਸੀ। ਇਸੇ ਤਰ੍ਹਾਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਇਹ ਇੱਕ ਮੁਕੱਦਮਾ ਸੀ, ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਕੀਤਾ ਹੈ, ਇਹ ਵੀ ਥਾਣਾ ਸਿਟੀ ਵਿੱਚ। ਇਸ ਦੇ ਵਿੱਚ ਅ, ਮ- ਮੀਆਂ ਬੀਬੀ ਅ, ਦੋ ਨੇ ਜੇ, ਇੱਕ ਬਲਵਿੰਦਰ ਸਿੰਘ ਦੇ ਉਸ ਦੀ ਘਰਵਾਲੀ ਅ, ਸੁਖਜੀਤ ਕੌਰ, ਜੋ ਦੋਨੋਂ ਹੀ ਬਾਘਾ ਪੁਰਾਣਾ ਦੇ ਰਹਿਣ ਵਾਲੇ ਨੇ। ਇਹਨਾਂ ਨਾਲ ਸੀਮਾ ਰਾਣੀ ਵੀ ਅ, ਇੱਕ ਲੇਡੀਜ਼ ਪਕੜੀ ਗਈ, ਜੋ ਅ, ਕੋਟਕਪੂਰਾ ਦੀ ਰਹਿਣ ਵਾਲੀ ਸੀ। ਇਹਨਾਂ ਤੋਂ ਹੀ ਅਸੀਂ ਮ, ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਹ ਵੀ ਇੱਕ ਨੈਟਵਰਕ ਸੀਗਾ, ਅ, ਬਾਘਾ ਪੁਰਾਣਾ ਤੋਂ ਇੱਥੇ ਦੇਣ ਆਉਂਦੇ ਸੀ ਤੇ ਜਿਹੜੀ ਅ, ਸੀਮਾ ਰਾਣੀ ਮੌਕੇ ਤੇ ਇਹ ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨਾਂ ਦੀ ਹੀ ਅਰੈਸਟ ਪਾ ਲਈ ਹੈ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਵੀ ਇਹ ਕਿੰਨਾ ਪੁਰਾਣਾ ਇਹ ਨੈਟਵਰਕ ਇੱਥੇ ਚਲਾ ਰਹੇ ਸੀਗੇ ਅਮ, ਫਰੀਦਕੋਟ ਜ਼ਿਲ੍ਹੇ 'ਚ ਰਹਿ ਕੇ। ਤੇ ਇੱਕ
ਸਰ, ਜਿਹੜਾ ਪਹਿਲਾਂ ਅਕਿਊਜ਼ ਫੜਿਆ ਜਿਹਦੇ ਤੋਂ ਕਰੰਸੀ ਫੇਕ ਤੇ, ਉਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਹਾਂ, ਦੀਪਕ ਬਿੱਲੂ ਤੇ ਇਸ ਤੇ ਪਹਿਲਾਂ ਜਿਹੜੇ ਤਿੰਨ ਮੁਕੱਦਮੇ, ਤਿੰਨੇ ਹੀ ਅ, ਨਸ਼ੇ ਦੇ ਅ, ਮੁਕੱਦਮੇ ਦਰਜ ਨੇ।
ਤੇ ਇਹ ਅ, ਕਾਫੀ ਵੱਡੀ ਮਾਤਰਾ 'ਚ ਇਹਦੋਂ ਰਿਕਵਰੀ ਹੋਈ ਹੈ, ਕਿਉਂਕਿ ਇਹ ਇਹ ਜਿਹੜੇ ਸਾਡੇ ਅ, ਕਹਾਂਗੇ ਇਹ ਵੱਡੇ ਮੁੱਖ ਸਪਲਾਇਰ ਅਸੀਂ ਇਹਨੂੰ ਕਹਿ ਸਕਦੇ ਹਾਂ ਵੀ ਜਿਹੜੇ ਜ਼ਿਲ੍ਹੇ ਦੇ ਵਿੱਚ ਅੱਗੇ ਕਾਫੀ ਇਹ ਜਣਿਆਂ ਨੂੰ ਸਪਲਾਈ ਕਰਦਾ ਹੋਵੇਗਾ।
ਮੁੱਖ ਸਪਲਾਇਰ।
ਤੋ ਇਹ ਅਸੀਂ ਅਗਲੀ ਪੁੱਛਗਿੱਛ ਆਏਗਾ ਰਿਮਾਂਡ ਦੌਰਾਨ ਅਸੀਂ ਇਸ ਤੋਂ ਕਲੀਅਰ ਕਰਾਂਗੇ।